ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹਟ ਜਾ ਅਜਮੀਰ, ਕੀ ਕਰੀ ਜਾਂਦਾ ਸ਼ਰਾਰਤਾਂ? ਉੱਪਰ ਤੋਂ ਬਾਹਰ ਮਿੱਟੀ ਲੈ ਕੇ ਆਉਂਦੇ ਨੇ, ਪੈਰ ਮੇਰਾ ਉੱਪਰ ਤੋਂ ਮਿੱਟੀ ਵਾਲਾ ਹੋ ਜਾਂਦਾ ਸਾਰਾ। ਆਹ ਸਾਰਾ ਪੋਚੇ 'ਚ ਮਿੱਟੀ ਮਿੱਟੀ ਹੋ ਗਈ।
ਹਾਂਜੀ।
ਕੁਛ ਪਤਾ ਨਹੀਂ ਕੀ ਤੋੜ ਜੇ ਰਿਹਾ। ਪੋਚਾ ਧੋ ਕੇ ਰੱਖਣੇ ਕਿ ਮਿੱਟੀ ਮਿੱਟੀ ਕਰਦੇ।
ਹਾਂਜੀ।
ਧੋ ਕੇ ਦੇਣੀ ਆਏ ਨਾ ਖਾਇਓ।
ਓਕੇ।
ਲਓ ਜੀ, ਆਪਾਂ ਨੇ ਮੰਗਾਏ ਨੇ ਗ੍ਰੇਪਸ। ਮੰਡੀ ਸਬਜ਼ੀ, ਉਹ ਸਬਜ਼ੀ ਦੇਣ ਜਾਂਦੇ ਹੁੰਦੇ ਨਾ ਮੇਥੇ ਮੂਥੇ।
ਕਾਲੇ ਵੀ ਹੁੰਦੇ ਨੇ।
ਕਾਲੇ ਵੀ ਹੁੰਦੇ ਨੇ। ਆਉਂਦੇ ਹੋਏ ਅੰਗੂਰ ਲਏ ਨੇ। ਮੰਗਾਏ ਨੇ ਅੱਜ ਪਹਿਲੀ ਵਾਰ ਜੀ ਅੰਗੂਰ, ਹਜੇ ਆਪਾਂ ਮੰਗਾਏ ਨਹੀਂ ਕਦੇ। ਉਹ ਮੈਂ ਆਉਂਦਾ ਵੀ ਇਹ ਵੀ ਦਵਾਈਆਂ ਦਵਾਈਆਂ ਨਾਲੇ ਪਕਾਏ ਹੁੰਦੇ ਨੇ, ਇਹ ਕਿਹੜਾ ਹਜੇ ਮੌਸਮ ਆ ਆਪਣੇ। ਉਹ ਦੇਸ਼ ਵੀਰ ਮੰਗਦਾ ਤੇ ਉਹ ਤੇ ਬਿਮਾਰ ਸੀ, ਡਾਕਟਰ ਕਹਿੰਦਾ ਅੰਗੂਰ ਨਾ ਦਿਓ ਕਿਉਂ ਮਸਾਲਿਆਂ ਨਾਲ ਪੱਕਦੇ ਨੇ, ਕਹਿੰਦਾ ਵੀ ਪਹਿਲੀ ਬਿਮਾਰ ਆ। ਫਿਰ ਉਹ ਸੇਬ ਤਾਂ ਇਹਨੂੰ ਖਾਣ ਜੋਗਾ ਸੀ। ਲਓ ਧੋਤੇ ਦੇਖੋ, ਇਹ ਲੰਬਾ ਸਾਈਜ਼ ਕਿੰਨਾ ਹੁੰਦਾ, ਜਿਹੜੇ ਘਰੇ ਹੁੰਦੇ ਨੇ ਆਪਣੇ ਉਹ ਗੋਲ ਹੁੰਦੇ ਨੇ।
ਉਹ ਗੋਲ ਹੁੰਦੇ ਨੇ, ਲੰਬੇ ਹੁੰਦੇ ਨੇ।
ਮੋਟੇ ਮੋਟੇ ਹੁੰਦੇ ਨੇ ਉਹ। ਖਾਣ ਨੂੰ ਪਤਾ ਨਹੀਂ ਟੇਸਟ ਖੱਟੇ ਨੇ ਕਿ ਮਿੱਠੇ ਨੇ। ਖੱਟੇ ਨੇ।
ਖੱਟੇ ਨੇ।
ਮੈਂ ਇਹ ਚ ਪਾਉਂ।
ਖੱਟੇ ਪਏ ਨੇ।
ਹਾਂਜੀ।
ਹੈ ਨਾ, ਖੱਟੇ ਪਏ ਨੇ।
ਮੈਂ ਵੀ ਕਹਿ
ਚਲ ਖਾ ਲਾ, ਵਿੱਚ ਨਾ ਪਾਈਏ ਫੇਰ ਖਬਰ ਖਾ ਦੇਗਾ।
ਕੀ?
ਆਹਾ।
ਮੈਂ ਖੁਦ ਬਣਾਇਆ ਹੈ।
ਲੋ ਖਾਇਆ। ਚਲੋ ਜੀ, ਆਪਾਂ ਤੋੜ ਕੇ ਲਿਆਉਂਦੇ ਸਿੰਗਰੇ। ਖੜੇ ਖੜੇ ਨੇ।
ਕੰਮ ਹੋਊਗਾ ਖਾਣ।
ਆ ਮਟਰ ਤਾਂ ਭਰਤੇ ਆਪਣੇ।
ਪਰੇ ਹੋ ਜਾ।
ਆਪਾਂ ਤੋੜਦੇ ਸਿੰਗਰੇ।
ਮੈਂ ਥੋੜਾ ਉੱਚੀ ਬੋਲੋ।
ਸਿੰਗਰੇ ਤੋੜਦੇ ਨੇ ਸਿੰਗਰੇ,
ਆਏ ਮਿੱਠੇ ਨੇ।
ਕੋਈ ਖੱਟਾ ਕੋਈ ਮਿੱਠਾ, ਸਾਰੇ ਮਿੱਠੇ ਜਿਹੇ ਨਹੀਂ ਹਨ। ਦੇਖਦੇ ਸਾਈਜ਼ ਕਿੰਨਾ ਲੰਬਾ ਹੈ, ਕਿੱਡੇ ਕਿੱਡੇ ਸਿੰਗਰੇ।
ਹਾਂਜੀ।
ਉਹਦੇ ਤੋੜੇ ਤੇ ਦੇਖ ਲੈ ਫੇਰ ਪੱਕ ਜਾਂਦੇ ਨੇ, ਤੋੜਨ ਦੀ ਉਹ ਟਾਈਮ ਨਹੀਂ ਲੱਗਦਾ।
ਹੁਣ ਦਿਖਾਓ।
ਪਤਾ ਕਿੰਨਾ ਲੰਬਾ ਸਾਈਜ਼ ਆ।
ਹਾਂ। ਮਧੂਮੱਖੀਆਂ ਨੇ ਨਾ ਉੱਤੇ।
ਇਹਨਾਂ ਦੇ ਫੜ ਲਿਓ ਫੁੱਲ ਨਹੀਂ ਹਨ, ਇਹਨਾਂ ਤੇ ਸਾਰੇ ਮਧੂਮੱਖੀ ਫਿਰਦੀਆਂ ਨੇ, ਰਸ ਪੀ ਰਹੀਆਂ ਨੇ ਫੁੱਲਾਂ ਦਾ।
ਹਾਂਜੀ।
ਸਾਰਾ ਨੀ ਕਰਖਤ ਪਾਇਆ ਹੁੰਦਾ।
ਥੋੜਾ ਦੇਖ ਇੰਨੇ ਖੜਾ ਅਮਰੂਦ ਤਾਂ ਉਹ ਕਰਤਾ ਛਾਂਗਤਾ, ਜ਼ਿਆਦਾ ਵੱਡਾ ਹੋ ਗਿਆ ਤੇ ਇੱਧਰ ਫਿਰ ਉਹ
ਮੰਮਾ।
ਚੀਕੂ ਨਾ ਸੌ ਹੋ ਗਈ ਉਰੇ।
ਨਹੀਂ।
ਚੀਕੂ ਨਾ ਸੋਹਣਾ। ਹਾਂ, ਜੇ ਘਰ ਦੀਆਂ ਸਬਜ਼ੀਆਂ ਖਾਣੀਆਂ ਸੌਖੀਆਂ ਨੇ, ਤੋੜਨੀਆਂ ਵੀ ਔਖੀਆਂ। ਅਗਲਾ ਕਹਿੰਦਾ ਘਰ ਦੀਆਂ ਸਬਜ਼ੀਆਂ ਨੇ ਮੌਜ ਆ, ਪਰ ਖੇਚਲਾ ਜ਼ਿਆਦਾ ਹੈ ਜੀ। ਪਹਿਲਾਂ ਤੋੜੋ ਹਨਾ, ਇੱਕ ਸਬਜ਼ੀ ਪਹਿਲਾਂ ਤੋੜਨੀ ਪੈਂਦੀ। ਕੀ ਅੰਗੂਰ ਲੋ ਜੀ, ਆਪਾਂ ਤੋੜ ਲਈਏ। ਖੱਟਾ,
ਖੜੇ।
ਮੈਂ ਤਾਂ ਹੁਣ ਜਿੰਨੇ ਵੀ ਖਾ ਰਹੀ ਹਾਂ, ਪਹਿਲਾਂ ਇੱਕੇ ਖੱਟਾ ਆਇਆ ਸੀ, ਹੁਣ ਸਾਰੇ ਮਿੱਠੇ ਆਏ ਨੇ।
ਮੰਮੀ, ਇਹਦੇ ਕਰਕੇ ਮੈਨੂੰ ਵਧੀਆ ਨੀ ਲੱਗ ਲਿਆ।
ਆ ਵੀ ਮਿੱਠਾ।
ਅੱਧਾ ਘੰਟਾ ਲੱਗੂ ਪੂਰਾ ਤੋੜਨ ਨੂੰ।
ਹੈਂ?
ਹੋਰ ਜੀ, ਫਿਰ ਇਹ ਕਿਹੜਾ ਇਕੱਠੇ ਟੁੱਟਦੇ ਨੇ, ਕੱਲਾ ਕੱਲਾ ਤਾਂ ਤੋੜਨਾ ਪੈਂਦਾ। ਇਹ ਕਿਹੜਾ ਗੋਭੀ ਦਾ ਫੁੱਲ ਵੀ ਤੋੜ ਕੇ ਅਗਲਾ ਪਰਾਂ ਹੋ ਜੂ। ਫੁੱਲ ਕਿੰਨੇ ਸੋਹਣੇ ਲੱਗ ਰਹੇ ਨੇ ਹਨਾ, ਚਿੱਟੇ ਚਿੱਟੇ ਜਾਮਨੀ ਜਾਮਨੀ ਜਿਹੇ,
ਹਾਂਜੀ।
ਪੋਪਲ ਪੋਪਲ ਜਾ।
ਪਰਪਲ ਜਿਹੇ। ਉਹ ਕਰੀ।
ਹਾਂਜੀ।
ਲਓ ਜੀ, ਇੱਧਰ ਆਪਣੇ ਮਟਰਾਂ ਨੂੰ ਫੁੱਲ ਆਏ ਪਏ ਨੇ। ਦੋ ਵਾਰ ਆਪਾਂ ਸਬਜ਼ੀ ਬਣਾ ਲਈ, ਫਲੀਆਂ ਲੱਗੀਆਂ ਪਈਆਂ ਨੇ। ਥੋੜ੍ਹਾ ਜਿਹਾ ਇੱਥੇ ਸੌੜਾ, ਇੱਥੇ ਚੀਕੂ ਹੈ ਨਾ, ਇਹਦੇ ਨੀਚੇ ਛਾਂ ਰਹਿੰਦੀ ਹੈ, ਤਾਂ ਕਰਕੇ ਘੱਟ ਲੱਗਦੇ ਨੇ। ਇੱਥੋਂ ਪਹਿਲਾਂ ਆਪਾਂ ਪੱਟੇ ਨੇ ਆਲੂ, ਤੁਹਾਨੂੰ ਆਲੂ ਦਿਖਾਉਂਦੇ ਹਾਂ। ਐਡੇ ਵੱਡੇ ਆਲੂ ਹੋ ਗਏ। ਇੱਥੇ ਛਾਂ ਰਹਿਣ ਕਰਕੇ ਨਾ ਆਲੂ ਵੀ ਘੱਟੇ ਹੋਏ ਨੇ। ਇੱਥੋਂ ਇੰਨੇ ਥਾਵਾਂ ਇੰਨੇ ਕੁ ਆਲੂ ਹੋਏ ਨੇ, 4-5 ਵੱਟਾਂ ਦੀਆਂ, ਬਰੀਕ ਬਰੀਕ ਜੀ ਹੋਏ ਨੇ ਤਾਂ।
ਮੰਮਾ, ਹੁਣ ਤੁਸੀਂ ਆ ਕਰਨ ਲੱਗ ਗਏ।
ਓ ਬਾਈ ਹੋਰ ਇਹ ਨਿੱਕੇ ਮੋਟੇ ਕੰਮ ਨਾਲ ਗਿਣਤੀ ਚ ਨਹੀਂ ਦੇਖ ਲੈ। ਇਹ ਹਲਦੀ ਉਬਾਲਣੀ ਹੈ, ਇਹਦੀਆਂ ਜੜਾਂ ਜਿਹੀਆਂ ਤੋੜੀਆਂ ਨੇ।
ਆ ਜੀ ਨੇ ਇੱਕ ਅੰਗੂਰ ਦੇ ਦਾਂ।
ਮੈਨੂੰ ਵੀ ਦੇ ਦਿਓ।
ਤੂੰ ਸਾਰਾ ਦਿਨ ਅੱਜ ਅੰਗੂਰ ਹੀ ਚੱਕੀ ਫਿਰੀ ਚੱਲੇਗਾ, ਬਿਮਾਰ ਨਾ ਹੋ ਜਿਉਂ ਛੱਡ ਦੇਂਗੇ।
ਹੱਸ ਮੈਂ ਨਿੱਕਾ ਖਾਦਾ ਹੈ।
ਆਪਾਂ ਜੀ ਹਲਦੀ ਮਿਰਚਾਂ ਘਰ ਦੀ ਲਾਉਂਦੇ ਆ।
ਔਰ ਜਿਹਨੇ ਖਾਦਾ ਨਹੀਂ।
ਇਹਨੂੰ ਹੁਣ ਉਬਾਲਾਂਗੇ, ਫਿਰ ਇਹਨੂੰ ਉਬਾਲ ਕੇ ਨਾ ਕੱਟਾਂਗੇ, ਕੱਟ ਕੇ ਫਿਰ ਸੁਕਾਵਾਂਗੇ, ਫਿਰ ਪਸਾਈ ਜਾਊਗੀ। ਇੰਨੀ ਕੁ ਰਹਿ ਗਈ, ਹਾਏ ਥੱਕ ਗਈ ਬੈਠੀ। ਲੈ ਤੂੰ ਮੇਰੇ ਕੋਲ ਬਹਿ ਜਾ। ਪਹਿਲਾਂ ਮੈਂ ਵਿੱਚ ਦੀ ਹੱਥ ਧੋ ਲਏ, ਚਾਹ ਬਣਾਉਣ ਲੱਗੀ ਸੀ, ਪੀਲੇ ਪੀਲੇ ਹੱਥ ਹੋ ਗਏ ਜਿੱਥੋਂ ਆਹ ਹਲਦੀ ਟੁੱਟਦੀ ਹੈ। ਪਿਛਲੀ ਵਾਰ ਆਏ ਨਾ ਸਬਰੀ ਤੁਰਾਂ ਨੇ ਕਟਾਤੀ, ਐ ਹੱਥ ਪੀਲੇ ਪੀਲੇ ਹੋ ਗਏ ਇਹਨਾਂ ਨੇ ਤੇ ਮਹਿੰਦੀ ਲੱਗੀ ਹੋਈ। ਬਸ ਹੁਣ ਤਾਂ ਲੱਗ ਲਿਆ ਕੰਮ ਲਵੇ ਚੱਕ ਤੇ ਮਿੱਟੀ ਮੁੱਟੀ ਝੜ ਗਈ। ਧੋਵਾਂਗੇ ਜੀ ਪਹਿਲਾਂ ਆਪਾਂ ਇਹਨੂੰ, ਧੋ ਕੇ ਫਿਰ ਉਬਾਲਾਂਗੇ, ਫਿਰ ਇਹਨੂੰ ਆਪਾਂ ਕੱਟਾਂਗੇ, ਫਿਰ ਸੁਕਾਈ ਜਾਊ। ਥੋੜ੍ਹੇ ਦਿਨ ਧੁੱਪੇ ਸੁਕਾ ਦੇਣੇ, ਫਿਰ ਬਾਕੀ ਆਪਾਂ ਛਾਂ 'ਚ ਇਹਨੂੰ ਸੁਕਾ ਦਿੰਦੇ ਹਾਂ, ਛਾਵੇਂ ਪਾ ਦਿੰਦੇ ਹਾਂ ਪੱਲੀ ਵਿਛਾ ਕੇ ਉਹਦੇ 'ਤੇ, ਫਿਰ ਸੁੱਕੀ ਜਾਂਦੀ, ਵਧੀਆ ਰੰਗ ਹੋ ਜਾਂਦੇ ਨੇ। ਇਹ ਥੋੜ੍ਹੀ ਜਿਹੀ ਪੱਟਣ ਤੋਂ ਵੀ ਰਹਿੰਦੀ ਜੀ ਆਪਣੀ। ਇਹ ਤਾਂ ਆਪਾਂ ਪਹਿਲਾਂ ਪੱਟ ਲਈ ਸੀ, ਪਿਆਜ਼ ਲਾਉਣੇ ਸੀ ਉੱਥੇ। ਇਹ ਥੋੜ੍ਹੀ ਹਜੇ ਰਹਿੰਦੀਆਂ ਨੇ ਵੱਟਾਂ ਪੱਟਣ ਤੋਂ। ਮੈਂ ਤਾਂ ਹੀ ਹਜੇ ਉਬਾਲੀ ਨਹੀਂ, ਮੈਂ ਕਿਹਾ ਇਕੱਠੀ ਉਬਾਲ ਦੂੰਗੀ, ਫਿਰ ਘੜੀ ਘੜੀ ਹੁਣ ਕੀ ਉਬਾਲਾਂਗੇ ਇਹਨਾਂ। ਇਹ ਨਿੱਕੇ ਮੋਟੇ ਨਾਲ ਕੰਮ ਗਿਣਤੀ 'ਚ ਨਹੀਂ ਜੀ। ਪਹਿਲਾਂ ਆਲੂ ਪੱਟੇ, ਇਹਦੇ ਪਾਪਾ ਪੱਟਦੇ ਤੇ ਉਹ ਮੈਂ ਚੂਗੇ, ਫੇਰ ਸਿੰਗਰੇ ਤੋੜੇ। ਹੁਣ ਮੈਂ ਕਿਹਾ ਆਹ ਕਰਦਾ, ਆਹ ਹਲਦੀ ਦਾ ਵੀ ਅੱਜ ਕੰਮ ਨਿਬੇੜਦੀ ਹੈ। ਅੱਜ ਕੱਪੜਿਆਂ ਕਣੀ ਨਹੀਂ ਲੱਗਿਆ ਗਿਆ। ਮੈਂ ਕਿਹਾ ਅੱਜ ਹੁਣ ਆਹ ਘਰ ਦੇ ਕੰਮ ਕਰਦੀ। ਪਤਾ ਹੀ ਜੇ ਰੋਜ਼ ਉੱਧਰ ਸਿਲਾਈ ਦੇ ਕੰਮ ਤੇ ਲੱਗੇ ਰਹੋ, ਘਰ ਦੇ ਕੰਮ ਵੀ ਵਿਗੜੀ ਜਾਂਦੇ ਨੇ। ਫਿਰ ਵਿੱਚ ਦੀ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਇਹੋ ਜਿਹੇ ਕੱਢਣੇ ਪੈਂਦੇ ਨੇ, ਜਿਹੜੇ ਹੋਰ ਨਿੱਕੇ ਮੋਟੇ ਕੰਮ ਕਰਨੇ ਪੈਂਦੇ ਨੇ। ਪਰਸੋਂ ਪੀਣਾ ਕਰਿਆ ਵਿੱਚ ਦੀ, ਇਹੋ ਜਿਹੇ ਕੰਮ ਵੀ ਲੋਟ ਹੀ ਨਹੀਂ ਆਉਂਦੇ, ਨਾਲੇ ਇਹ ਗਿਣਤੀ 'ਚ ਨਹੀਂ, ਟਾਈਮ ਇੰਨਾ ਲੱਗ ਜਾਂਦਾ ਇਹਨਾਂ ਨੂੰ। ਲਓ ਜੀ, ਆਪਾਂ ਥੋੜ੍ਹੀ ਜਿਹੀ ਰਹਿ ਗਈ, ਤੋੜ ਲਈਏ। ਆਪਣਾ ਧੋ ਲਿਆ, ਇੰਨੇ ਕੁ ਰਹਿ ਗਏ, ਇੰਨੇ ਨਹੀਂ ਨਾ। ਹਾਂਜੀ, ਅੱਜ ਸਬਜ਼ੀ ਕਾਹਦੀ ਬਣਾਈਏ? ਐਸ ਤਰ੍ਹਾਂ ਟਿੱਕੀਆਂ ਬਣਾ ਲਓ। ਚਲੋ ਦੇਖਦੇ ਹਾਂ ਜੀ, ਬੱਚੇ ਕਹਿੰਦੇ ਟਿੱਕੀਆਂ ਬਣਾ ਲਓ, ਫਿਰ ਆਲੂ ਉਬਲਵੇਂ ਰੱਖਦੇ ਆ।
ਬਣਾ ਲਓ, ਬਣਾ ਲਓ।
ਜਾਂ ਫਿਰ ਚਟਨੀ।
ਉਹ ਤਾਂ ਮੈਂ ਸਿੰਗਰੇ ਤੋੜਦੇ, ਚਲੋ ਸਿੰਗਰੇ ਕੱਲ੍ਹ ਨੂੰ ਬਣਾ ਲਾਂਗੇ। ਗੋਭੀ ਵੀ ਪਈ ਹੈ, ਸ਼ਿਮਲਾ ਮਿਰਚ ਵੀ ਪਈ ਹੈ।
ਕੁਝ ਨਹੀਂ ਹੁੰਦਾ।
ਟਿੱਕੀ।
ਨਾ ਟਿੱਕੀ ਖਾਣ ਦੀ ਹੋਈ ਪਈ ਹੈ ਇਹਨਾਂ ਨੂੰ, ਹੁਣ ਖਾਣ ਦੀ ਹੋਈ ਪਈ।
ਟਿੱਕੀ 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 ਟਿੱਕੀ।
ਸਬਜ਼ੀਆਂ ਆਪਣੇ ਕੋਲ ਕਈ ਪਈਆਂ ਨੇ, ਸ਼ਿਮਲਾ ਮਿਰਚ ਪਈ ਹੈ, ਉਹ ਤਾਂ ਇਕੱਠੀਆਂ ਲਿਆਏ ਡੈਡੀ ਵੱਧ ਲਿਆਉਂਦੇ ਨੇ, ਗੋਭੀ ਪਈ ਹੈ, ਅੱਜ ਸਿੰਗਰੇ ਹੋ ਗਏ।
ਮੈਂ ਗਿਣਾਂ? ਸ਼ਿਮਲਾ ਮਿਰਚ, ਗੋਭੀ, ਸਿੰਗਰੇ,
ਜਾਂ ਮਿਕਸ ਬਣਾ ਲਓ।
ਗਾਜਰਾਂ ਤਾਂ ਪੱਟੀਆਂ ਵੀ ਕਹਿੰਦੇ ਤੇ ਮੈਂ ਪੱਟ ਲਓ, ਪਰ ਮਿਕਸ ਕੀ ਕਰਨੇ, ਮੈਂ ਤਾਂ ਕਹਿੰਦੇ ਉਹ ਬਣਾ ਲਓ।
ਗਾਜਰਾਂ।
ਚਲੋ ਠੀਕ ਹੈ, ਬਣਾ ਲਾਂਗੇ ਜਗ੍ਹਾ।
ਟਿੱਕੀ ਟਿੱਕੀ ਬਣਾਉਣੀ ਹੈ।
ਚਲੋ ਠੀਕ ਹੈ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਨਿੱਕੇ ਮੋਟੇ ਕੰਮਾਂ ਦੇ ਨਾਲ, ਤੇ ਕੱਲ ਨੂੰ ਕਿਸੇ ਸੋਹਣੇ ਜਿਹੇ ਵਲੌਗ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਕੇ, ਬਾਏ ਗਾਇਸ, ਫਿਰ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ।
ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ।
ਬਾਏ।
ਸਤਿ ਸ਼੍ਰੀ ਅਕਾਲ।
ਅੱਜ ਐਸ਼ਵੀਰ ਨੇ ਸਤਿ ਸ਼੍ਰੀ ਅਕਾਲ ਕਹਿ, ਹੁਣ ਕਹਿ, ਸੁਣਿਆ ਨਹੀਂ ਦੀਦੀ ਨੇ ਕਹੀਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰੇ।